ਤੇ ਜਦੋਂ ਕਿਰਪਾਨ ਦੀ ਗੱਲ ਆਉਂਦੀ ਹੈ, ਇੱਕੋ ਦਮ ਧਿਆਨ ਜਾਂਦਾ ਹੈ ਕਿਰਪਾ ਪਲੱਸ ਆਨ ਦੇ ਵੱਲ। ਕਿਰਪਾਨ ਦਾ ਇਤਿਹਾਸ, ਕਿਵੇਂ ਸ਼ੁਰੂ ਹੋਈ ਕਿਰਪਾਨ ਸਿੱਖ ਪੰਥ ਦੇ ਵਿੱਚ, ਕਿਵੇਂ ਗੁਰੂ ਪਾਤਸ਼ਾਹ ਨੇ ਪੰਜ ਕਕਾਰਾਂ ਦੇ ਵਿੱਚ ਸ਼ਮੂਲੀਅਤ ਕੀਤੀ?
ਕਿਰਪਾਨ ਕੇਵਲ ਅਸੀਂ ਬਾਹਰੀ ਤੌਰ ਤੇ ਅਸੀਂ ਜਦੋਂ ਸਰਬ ਲੋਹ ਦੀ ਕਿਰਪਾਨ ਦੀ, ਤਲਵਾਰ ਦੀ ਗੱਲ ਕਰਦੇ ਹਾਂ, ਇਸ ਰੂਪ ਵਿੱਚ ਹੀ ਨਹੀਂ। ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਓਟ ਆਸਰਾ ਲੈਂਦੇ ਹਾਂ ਤੇ ਗੁਰਬਾਣੀ ਦੇ ਵਿੱਚੋਂ ਸਾਨੂੰ ਇੱਕ ਹੋਰ ਕਿਰਪਾਨ ਦੇ ਦਰਸ਼ਨ ਹੁੰਦੇ ਨੇ। ਉਹ ਕਿਰਪਾਨ ਅਸਲ ਵਿੱਚ ਗਿਆਨ ਦੀ ਖੜਗ ਹੈ।
ਕਿਆ ਬਾਤ!
ਕਿ ਜਿਹਨੂੰ ਮਹਾਰਾਜ ਜੀ ਕਹਿੰਦੇ ਨੇ, ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ।
ਕਰਾਰਾ।
ਜਿੰਨਾ ਚਿਰ ਹਿਰਦਾ ਅੰਦਰੋਂ ਗਿਆਨ ਦੇ ਨਾਲ ਭਰਪੂਰ ਨਾ ਹੋਵੇ, ਜਿੰਨਾ ਚਿਰ ਅੰਦਰ ਮਨੁੱਖ ਸੰਤ ਨਾ ਬਣ ਚੁੱਕਾ ਹੋਵੇ, ਅਸਲ ਵਿੱਚ ਗੁਰਬਾਣੀ ਉਹਨੂੰ ਸਿਪਾਹੀ ਬਣਨ ਦਾ ਅਧਿਕਾਰ ਦਿੰਦੀ ਨਹੀਂ। ਜਿੰਨਾ ਚਿਰ ਅੰਦਰ ਗਿਆਨ ਨਾ ਹੋਵੇ, ਆਪਣੇ ਆਪੇ ਦੀ ਪਹਿਚਾਨ ਨਾ ਹੋਵੇ, ਓਨਾ ਚਿਰ ਕਿਰਪਾਨ ਦਾ ਅਧਿਕਾਰ ਸਾਨੂੰ ਪ੍ਰਾਪਤ ਨਹੀਂ ਹੁੰਦਾ। ਜਿਸ ਦੇ ਹੱਥ ਦੇ ਵਿੱਚ ਕਿਰਪਾਨ ਆਉਣੀ ਹੈ, ਜਿਹਨੇ ਆਪਣੇ ਗਲ ਕਿਰਪਾਨ ਸਜਾਉਣੀ ਹੈ, ਸਭ ਤੋਂ ਪਹਿਲਾਂ ਉਹਦੀ ਇਹ ਡਿਊਟੀ ਬਣ ਜਾਂਦੀ ਹੈ ਕਿ ਉਹਨੂੰ ਆਪਣੇ ਆਪ ਦਾ ਪਤਾ ਹੋਵੇ। ਜੀ। ਉਹਨੂੰ ਸਾਹਮਣੇ ਮਜਲੂਮ ਕੌਣ ਹੈ, ਜ਼ਾਲਮ ਕੌਣ ਹੈ, ਉਹਨੂੰ ਬਿਲਕੁਲ ਸਾਹਮਣੇ ਉਹਦੇ ਸਾਫ਼ ਹੋਵੇ। ਉਹਨੂੰ ਕੋਈ ਭੁਲੇਖਾ ਨਾ ਹੋਵੇ, ਕੋਈ ਭਰਮ ਨਾ ਹੋਵੇ, ਕੋਈ ਅਗਿਆਨਤਾ ਨਾ ਹੋਵੇ। ਕਿਉਂਕਿ ਜਦੋਂ ਵੀ ਉਹਨੇ ਇਹ ਜ਼ਿੰਮੇਵਾਰੀ ਹੈ, ਇਹ ਜਿਹੜੀ ਕਿਰਪਾਨ ਹੈ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੇ ਜਦੋਂ ਉਹਨੇ ਜ਼ਿੰਮੇਵਾਰੀ ਗ੍ਰਹਿਣ ਕਰਨੀ ਹੈ, ਧਾਰਨ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਉਹਦਾ ਅੰਦਰ ਜਿਹੜਾ ਹਿਰਦਾ ਗਿਆਨ ਦੇ ਨਾਲ ਭਰਪੂਰ ਹੋਣਾ ਚਾਹੀਦਾ। ਇਹ ਗੁਰਮਤਿ ਦਾ ਸਿਧਾਂਤ ਹੈ। ਫਿਰ ਅੱਗੇ ਜਾ ਕੇ ਜੋ ਸਾਨੂੰ ਇਤਿਹਾਸਕ ਗ੍ਰੰਥਾਂ ਦੇ ਵਿੱਚੋਂ ਹਵਾਲੇ ਮਿਲਦੇ ਨੇ, ਭਾਈ ਵੀਰ ਸਿੰਘ ਜੀ ਬੱਲ, ਉਹਨਾਂ ਦਾ ਇੱਕ ਗ੍ਰੰਥ ਹੈ ਸਿੰਘ ਸਾਗਰ, ਉਹਦੇ ਵਿੱਚੋਂ ਕਹਿੰਦੇ ਨੇ ਕਿ ਖਲਕ ਖਾਲਸੇ ਕੀ ਸਗਲ ਭਵਨ ਚਤੁਰਦਸ ਮਾਹੇ, ਖਲਕ ਦੁਖਾਵੈ ਜੇ ਕੋਈ ਹਨੈ ਖਾਲਸਾ ਤਾਹੇ। ਕਿ ਸਾਰੀ ਖਲਕਤ ਹੀ ਖਾਲਸੇ ਦੀ ਰਹਿਨੁਮਾਈ ਦੇ ਵਿੱਚ ਹੈ, ਖਾਲਸੇ ਦੀ ਰੱਖਿਆ ਦੇ ਵਿੱਚ ਦਿੱਤੀ ਹੈ ਅਕਾਲ ਪੁਰਖ ਨੇ। ਜਿਵੇਂ ਆਪ ਜੀ ਨੇ ਇੱਕ ਸ਼ਬਦ ਕਿਹਾ ਨਾ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਜਦੋਂ ਖਾਲਸੇ ਨੂੰ ਫੌਜ ਕਿਹਾ ਤਾਂ ਫਿਰ ਬਾਕੀ ਸਾਰੀ ਰਿਆਇਆ ਜਿਹੜੀ ਹੈ ਉਹ ਖਾਲਸੇ ਦੀ ਰੱਖਿਆ ਦੇ ਵਿੱਚ ਹੈ। ਤੋ ਜੇ ਜਿਸ ਨੇ ਕਿਰਪਾਨ ਧਾਰਨ ਕਰਨੀ ਹੈ, ਜਿਹਨੇ ਖਾਲਸਾ ਸਜਣਾ ਹੈ, ਪਹਿਲਾਂ ਉਹਨੂੰ ਇਹ ਜ਼ਿੰਮੇਵਾਰੀ ਉਠਾਉਣੀ ਹੈ ਤਾਂ ਗਿਆਨ ਹੋਣਾ ਚਾਹੀਦਾ ਕਿ ਇਹਦਾ ਮਤਲਬ ਕੀ ਹੈ, ਇਹਦੀ ਵਰਤੋਂ ਕੀ ਹੈ, ਇਹਦੀ ਹੱਦ ਕੀ ਹੈ। ਇਸ ਤਰ੍ਹਾਂ ਇਹ ਕਿਰਪਾਨ ਦਾ ਜਿਹੜਾ ਇਤਿਹਾਸ ਆਰੰਭ ਹੁੰਦਾ ਨਾ ਜੀ, ਉਹ ਗਿਆਨ ਖੜਗ ਤੋਂ ਹੁੰਦਾ ਤੇ ਸਰਬ ਲੋਹ ਦੀ ਖੜਗ ਤੱਕ ਪਹੁੰਚਦਾ ਜੀ।